ਸਰ, ਤੁਹਾਡਾ Favouriate Singer ਕੌਣ ਹੈ?
ਮੈਮ, ਉਸਤਾਦ Karan Aujla, ਉਸਤਾਦ ਕੀ ਵੱਡਾ ਵੀਰਾ ਹੀ ਆ।
Karan Aujla yeah baby.
ਮਤਲਬ ਫੇਵਰੇਟ ਕਿਉਂ ਹੈ?
ਮੈਮ, ਜੋ ਵਰਡਸ ਨਾ, ਲਿਰਿਕਸ ਆ ਮੈਮ, ਉਹ ਮੈਚ ਕਰਦੇ, ਫੀਲ ਹੁੰਦਾ ਕਿ ਹਾਂ ਕਿ ਇਹ ਚੀਜ਼ ਹੈ।
ਤੇ ਉਹਨਾਂ ਦੇ ਪੰਜ ਗਾਣਿਆਂ ਦੇ ਨਾਮ ਦੱਸ ਸਕਦੇ ਹੋ?
ਮੈਮ, ਉਹ ਜ਼ਮਾਨੇ don't talk, ਝਾਂਜਰਾਂ, ਠੀਕ ਹੈ,
Don't look to.
Okay,
street ਡ੍ਰੀਮਸ, ਸਾਰੇ ਯਾਦ ਆ ਪਰ ਚੀਜ਼।
ਸਾਰੇ ਦੱਸਦੇ ਅੱਜ, ਚਾਲੀ ਪੰਜਾਹ ਗਾਣੇ ਦੱਸਦੇ ਅੱਜ ਫਿਰ।
ਚਲੋ ਦੱਸੋ, ਤੁਹਾਡਾ Favouriate Singer ਕਿਹੜਾ ਹੈ?
ਮੈਂ ਤਾਂ ਆਪ ਹੀ ਗਾਉਂਦਾ ਜੀ, ਗਾਣਾ ਸੁਣਾ ਦਿੰਦੇ ਆ ਜਿਹੜਾ ਮੇਰਾ ਆਇਆ ਸੀਗਾ।
ਇਹ ਆਪ ਹੀ ਗਾਉਂਦਾ ਜੀ।
ਹੋ ਬਿੰਦੇ ਬਿੰਦੇ ਅੱਖਾਂ ਸੋਹਣਿਆ ਮੈਂ ਮਿਲਣਾ, ਸਦਾਣੇ ਵਾਲੇ ਬਿਨ ਲੱਗਦਾ ਏ ਦਿਲ ਨਾ। ਦੇਖ ਸੋਬਰ ਤੇ ਅੱਖਾਂ ਨੇ ਨਸ਼ੀਲੀਆਂ, ਕੈਸਾ ਬਿੰਨਿਆ ਨਿਸ਼ਾਨਾ ਕੀਤੀ ਢਿੱਲ ਨਾ। ਦੇਖੀ ਲੋਕਾਂ ਦੀ ਤੂੰ ਚੁੱਕ ਚ ਨਾ ਆਜਮੀ, ਇਹ ਦੁਨੀਆ ਆ ਖੁਸ਼ ਸਾਨੂੰ ਤੋੜ ਕੇ। ਵੇ ਮੈਂ ਤੇਰੇ ਲਈ ਤੂੰ ਮੇਰੇ ਲਈ ਹੀ ਬਣਿਆ, ਦੇਖ ਨਾਮ ਜੱਟਾ ਜੱਟੀ ਨਾਲ ਜੋੜ ਕੇ।
ਸਰ, ਤੁਹਾਡਾ Favouriate Singer ਕਿਹੜਾ ਹੈ?
ਸਿੰਗਰ Sidhu Moosewala ਜੀ।
ਗਾਣਿਆਂ ਦੇ ਨਾਮ?
ਗਾਣਿਆਂ ਦੇ ਨਾਮ ਨਹੀਂ, ਉੱਦਾਂ ਚਲੋ ਗਾਉਂਦੇ ਗੁੰਦੇ ਰਹੀਦਾ, ਨਾਮ ਟਾਈਟਲ ਨਹੀਂ ਯਾਦ ਰਹਿੰਦੇ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Ludhiana Times. ਮੇਰੇ ਪਿੱਛੇ ਤੁਸੀਂ ਮਾਰਕੀਟ ਤਾਂ ਦੇਖ ਰਹੇ ਹੋ, ਤੁਸੀਂ ਪਹਿਚਾਣ ਲਿਆ ਹੋਣਾ ਕਿ ਇਹ ਕਿਹੜੀ ਮਾਰਕੀਟ ਹੈ। ਹਾਂਜੀ, ਅਸੀਂ ਆਏ ਹਾਂ ਕਿਪਸ ਮਾਰਕੀਟ ਦੇ ਵਿੱਚ ਲੋਕਾਂ ਨਾਲ ਗੱਲਬਾਤ ਕਰਨ। ਉਹਨਾਂ ਨੂੰ ਅੱਜ ਅਸੀਂ ਪੁੱਛਾਂਗੇ ਕਿ ਉਹਨਾਂ ਦਾ Favouriate Singer ਕਿਹੜਾ ਹੈ ਤੇ ਉਸ ਤੋਂ ਬਾਅਦ ਪੁੱਛਾਂਗੇ ਕਿ ਉਹਨਾਂ ਨੂੰ ਆਪਣੇ Favouriate Singer ਦੇ ਪੰਜ ਗਾਣਿਆਂ ਦੇ ਨਾਮ ਯਾਦ ਨੇ ਜਾਂ ਨਹੀਂ। ਵੈਸੇ ਤਾਂ ਪਤਾ ਹੀ ਹੋਣਾ ਚਾਹੀਦਾ, ਪਰ ਦੇਖਦੇ ਹਾਂ ਕਿ ਉਹਨਾਂ ਨੂੰ ਪਤਾ ਹੈਗਾ ਜਾਂ ਨਹੀਂ। ਅੱਜ ਅਸੀਂ ਗੱਲਬਾਤ ਕਰਾਂਗੇ ਲੋਕਾਂ ਨਾਲ ਤੇ ਤੁਸੀਂ ਵੀ ਦੇਖੋ ਕਿ ਉਹਨਾਂ ਨੂੰ ਪਤਾ ਹੈ ਜਾਂ ਨਹੀਂ। ਸਰ, ਤੁਹਾਡਾ Favouriate Singer ਕੌਣ ਹੈ?
ਮੈਮ, ਉਸਤਾਦ Karan Aujla, ਉਸਤਾਦ ਕੀ ਵੱਡਾ ਵੀਰਾ ਹੀ ਆ।
Karan Aujla yeah baby.
ਇਹ ਤਾਂ ਹਮੇਸ਼ਾ ਹੀ ਰਹੂਗਾ ਮੈਮ ਦਿਲਾਂ 'ਚ, ਗੀਤਾਂ ਦੀ ਮਸ਼ੀਨ।
ਮਤਲਬ ਫੇਵਰੇਟ ਕਿਉਂ ਹੈ?
ਮੈਮ, ਜੋ ਵਰਡਸ ਨਾ, ਲਿਰਿਕਸ ਆ ਮੈਮ, ਉਹ ਮੈਚ ਕਰਦੇ, ਫੀਲ ਹੁੰਦਾ ਕਿ ਹਾਂ ਕਿ ਇਹ ਚੀਜ਼ ਹੈ।
ਤੇ ਉਹਨਾਂ ਦੇ ਪੰਜ ਗਾਣਿਆਂ ਦੇ ਨਾਮ ਦੱਸ ਸਕਦੇ ਹੋ?
ਮੈਮ, ਉਹ ਜ਼ਮਾਨੇ don't talk, ਝਾਂਜਰਾਂ, ਠੀਕ ਹੈ,
Don't look to.
Okay,
street ਡ੍ਰੀਮਸ, ਸਾਰੇ ਯਾਦ ਆ ਪਰ ਚੀਜ਼।
ਸਾਰੇ ਦੱਸਦੇ ਅੱਜ, ਚਾਲੀ ਪੰਜਾਹ ਗਾਣੇ ਦੱਸਦੇ ਅੱਜ ਫਿਰ।
ਚਲੋ ਦੱਸੋ ਫਿਰ।
ਰੈੱਡ ਆਈਸ, ਠੀਕ ਹੈ, ਹੋਰ ਹੋਰ ਕਿਹੜਾ
ਹੋਰ ਤੁਸੀਂ ਤਾਂ ਕਹਿੰਦੇ ਸਾਰੇ ਦੱਸ ਦੋਗੇ।
ਓਏ ਉਹ ਵਾਲਾ ਦੱਸਦੇ ਫਿਰ ਜਿਹੜਾ ਹਜੇ ਗਾਣਾ ਲਾਇਆ ਵਾ।
ਕਿਹੜਾ It's all about you, Falling Apart.
Okay, ਹੋਰ?
ਮੈਂ ਪੰਜ ਹੋ ਤਾਂ ਗਏ।
ਉਹ ਇੱਕ ਤਾਂ ਉਹਨਾਂ ਨੇ ਦੱਸਤਾ ਸੀਗਾ, ਉਹਨਾਂ ਨੇ ਦੱਸਿਆ ਇੱਕ।
ਉਹਨਾਂ ਨੇ ਕਿੱਦਾਂ ਦੱਸਿਆ?
ਅੱਛਾ, ਕੋਈ ਗਾਣਾ ਸੁਣਾਉਣਾ ਚਾਹੋਗੇ? ਸੁਣਾਉਣਾ ਚਾਹੋਗੇ ਗਾਣਾ?
ਮੈਂ ਬਾਥਰੂਮ ਸਿੰਗਰ ਆ ਜੀ, ਆਵਾਜ਼ ਗੰਦੀ ਐਵੇਂ ਭੈੜੀ ਗੰਦੀ ਜਾਊਗੀ ਆਵਾਜ਼।
ਕੋਈ ਗੱਲ ਨਹੀਂ, ਫਿਰ ਵੀ ਕੋਈ ਫੇਵਰੇਟ।
ਨਹੀਂ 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 ਜੀ, ਆਵਾਜ਼ ਨਹੀਂ ਗੰਦੀ ਆਵਾਜ਼, ਕੀ ਫਾਇਦਾ ਮੈਮ ਉਸ ਚੀਜ਼ ਨੂੰ ਲੈ ਕੇ ਐਵੇਂ ਜਿਹੜੇ ਦੋ ਫੋਲੋਅਰਸ ਆਉਂਦੇ ਉਹ ਵੀ ਘੱਟ ਜਾਣਗੇ ਅਨਫੋਲੋ ਕਰਕੇ।
ਦੋ ਲਾਈਨ ਸੁਣਾ ਦੇ ਯਾਰ, ਦੋ ਲਾਈਨ ਸੁਣਾ ਦੇ ਫਿਰ।
ਅੱਛਾ, ਸਭ ਤੋਂ ਜ਼ਿਆਦਾ ਫੇਵਰੇਟ ਕਿਹੜਾ ਹੈ Song?
ਸਭ ਤੋਂ ਜ਼ਿਆਦਾ ਫੇਵਰੇਟ ਕਿਹੜਾ ਮੈਮ, ਕਿਹੜਾ ਆ?
ਇਹ ਵੀ ਨਹੀਂ ਪਤਾ
ਓਏ ਉਹੀ ਦੱਸ ਦੇ ਜਿਹੜਾ ਹਜੇ ਗਾਣਾ ਲਾਇਆ ਸੀ ਸਨੈਪਚੈਟ ਤੇ।
ਫੇਵਰੇਟ, ਸਭ ਤੋਂ ਫੇਵਰੇਟ Song?
Ma'am, ਝਾਂਜਰਾਂ ਹੀ ਆ, ਵੈੜਾਂ ਦੇ ਗੇੜੇ 'ਚ ਗਾ ਕੇ ਝਾਂਜਰਾਂ।
ਝਾਂਜਰਾਂ। ਤੁਹਾਡਾ Favouriate Singer ਕਿਹੜਾ ਹੈ?
ਮੈਂ ਤਾਂ ਆਪ ਹੀ ਗਾਉਂਦਾ ਜੀ,
ਇਹ ਆਪ ਹੀ ਗਾਉਂਦਾ ਜੀ।
ਅੱਛਾ, ਤੇ ਤੁਹਾਡੇ ਕਿੰਨੇ ਗਾਣੇ ਆ ਚੁੱਕੇ ਹੁਣ ਤੱਕ?
ਮੇਰੇ ਦੋ ਹੀ।
ਤੁਹਾਨੂੰ ਸਾਨੂੰ ਗਾਣਾ ਸੁਣਾਉਣਾ ਚਾਹੋਗੇ?
ਗਾਣਾ ਸੁਣਾ ਦਿੰਦੇ ਆ ਜਿਹੜਾ ਮੇਰਾ ਆਇਆ ਸੀਗਾ। ਹੋ ਬਿੰਦੇ ਬਿੰਦੇ ਅੱਖਾਂ ਸੋਹਣਿਆ ਮੈਂ ਮਿਲਣਾ, ਸਦਾਣੇ ਵਾਲੇ ਬਿਨ ਲੱਗਦਾ ਏ ਦਿਲ ਨਾ। ਦੇਖ ਸੋਬਰ ਤੇ ਅੱਖਾਂ ਨੇ ਨਸ਼ੀਲੀਆਂ, ਕੈਸਾ ਬਿੰਨਿਆ ਨਿਸ਼ਾਨਾ ਕੀਤੀ ਢਿੱਲ ਨਾ। ਦੇਖੀ ਲੋਕਾਂ ਦੀ ਤੂੰ ਚੁੱਕ ਚ ਨਾ ਆਜਮੀ, ਇਹ ਦੁਨੀਆ ਆ ਖੁਸ਼ ਸਾਨੂੰ ਤੋੜ ਕੇ। ਵੇ ਮੈਂ ਤੇਰੇ ਲਈ ਤੂੰ ਮੇਰੇ ਲਈ ਹੀ ਬਣਿਆ, ਦੇਖ ਨਾਮ ਜੱਟਾ ਜੱਟੀ ਨਾਲ ਜੋੜ ਕੇ।
ਤੁਹਾਡੀ ਆਵਾਜ਼ ਤਾਂ ਸੋਹਣੀ ਹੈ, ਬਟ ਇਸ ਤੋਂ ਇਲਾਵਾ ਕੋਈ ਫੇਵਰੇਟ ਸਿੰਗਰ ਹੈਗਾ ਪੰਜਾਬੀ ਇੰਡਸਟਰੀ?
ਫੇਵਰੇਟ ਹਸਤਿੰਦਰ ਵਧੀਆ ਜੀ ਆਪਣਾ।
ਉਹਨਾਂ ਦੇ ਪੰਜ ਗਾਣੇ ਦੱਸ ਸਕਦੇ ਹੋ?
ਪੰਜ ਗਾਣੇ, ਇੱਕ ਗੋਲ ਚੌਂਕ ਆਇਆ ਸੀਗਾ, ਇੱਕ ਉਹ ਹੁਣ ਕਿੱਥੇ ਪਿੰਡ ਮੁੜਦੇ ਜਿਨ੍ਹਾਂ ਦੇ ਤੂੰ ਪਿੰਡ ਪੁੱਛਦੀ, ਤੇ ਆਪਣਾ ਇੱਕ ਆਏ ਹੱਸਦੇ ਹੀ ਰਹਿੰਦੇ ਆ, ਤੇ ਆਪਣਾ ਹੋਰ ਆਇਆ ਸੀਗਾ ਇੱਕ ਆਪਣਾ ਗਾਣੇ ਕਾਫੀ ਜ਼ਿਆਦਾ, ਹਾਂ ਮਾਂ ਕਹਿੰਦੀ ਹੁੰਦੀ ਸੀਗੀ, ਤੇ ਇੱਕ ਗੁਮਨਾਮ ਪਿਆਰ, ਕਾਫੀ ਕਿੱਲੇ ਕੈਸਟਾਂ ਬਹੁਤ ਆਈਆਂ ਨੇ ਜੀ।
ਦਿਲ ਦੀਆਂ।
ਕਰ ਮਿੱਤਰਾਂ ਦੀ ਯਾਰੀ ਉੱਤੇ ਮਾਣ ਕੁੜੇ ਨਹੀਂ, ਕਰ ਮਿੱਤਰਾਂ ਦੀ ਯਾਰੀ।
ਸਭ ਤੋਂ ਜ਼ਿਆਦਾ ਫੇਵਰੇਟ ਕਿਹੜਾ ਇਹਨਾਂ ਸਾਰਿਆਂ 'ਚੋਂ?
ਕਿੰਨਾ ਦੀ?
ਇਹ ਸਾਰੇ ਜਿਹੜੇ ਗਾਣੇ,
ਆਪਣੇ ਸਾਰੀ ਫੇਰ ਆਪਣਾ ਭਾਈ ਆ ਜੀ, ਆਪਣੇ ਸਾਰੀ ਫੇਵਰੇਟ ਆ ਉਹਦੇ ਗਾਣੇ ਜੀ।
ਇੱਕ ਸਭ ਤੋਂ ਜ਼ਿਆਦਾ ਫੇਵਰੇਟ ਵੀ?
ਨਹੀਂ ਨਹੀਂ, ਸਾਰੀ ਫੇਵਰੇਟ ਹੀ ਆ, ਆਪਾਂ ਤਾਂ ਉਹਦੀ ਵੋਕਲ ਹੀ ਬਹੁਤ ਵਧੀਆ ਲੱਗਦੀ ਆ ਜੀ।
ਅੱਛਾ, ਇੱਕ ਗਾਣਾ ਸੁਣਾਉਣਾ ਚਾਹੋਗੇ ਉਹਨਾਂ ਦਾ?
ਉਹਦਾ ਗਾਣਾ ਹਾਂ,
ਬਸ ਦੋ ਲਾਈਨਾਂ।
ਹੋ ਮੈਨੂੰ ਡੁੱਲਦਾ ਗਲਾਸ ਦੇਖ ਗੱਲ ਯਾਦ ਆ ਗਈ, ਕਦੇ ਮਿੱਤਰਾਂ ਤੇ ਡੁੱਲਦੀ ਸੀ ਤੂੰ ਅੱਲੜੇ, ਐਦਾਂ ਦਾ ਹੀ।
ਅੱਛਾ ਸਰ, ਤੁਹਾਡਾ ਕੋਈ ਫੇਵਰੇਟ ਹੋਵੇ?
ਇਹ ਇਹਨੂੰ ਪੁੱਛੋ ਜੀ।
ਮੈਂ ਨਾ
ਹਾਂ, ਇਹ
ਕੋਈ ਫੇਵਰੇਟ ਸਿੰਗਰ?
ਨਹੀਂ, ਫੇਵਰੇਟ ਨਹੀਂ, ਭਰਾ ਹੀ ਆ ਜੀ ਸਾਰੇ, ਭਰਾ ਹੀ ਆ ਸਾਰੇ। ਸਿੰਗਰ ਸੁੰਗਰ ਕੋਈ ਫੇਵਰੇਟ ਨਹੀਂ ਆਪਣਾ।
ਫਿਰ ਵੀ ਕੋਈ ਫੇਵਰੇਟ ਹੁੰਦਾ ਨਾ, ਜਾਂ ਕੋਈ ਫੇਵਰੇਟ Song ਹੋਵੇ।
ਆਪਣਾ ਸਮ- ਸਮਾਣੇ ਵਾਲਾ ਫੇਵਰੇਟ ਸਿੰਗਰ ਹੀ ਇੱਕ ਹਸਤਿੰਦਰ ਆਪਣਾ ਭਰਾ, ਹਰਕੀਰਤ ਸੰਘਾ ਆਪਣਾ ਭਰਾ ਹੀ, ਗੁੱਚੀ ਗੱਭਰੂ ਵਾਲਾ ਉਹ ਵੀ ਆਪਣਾ ਫੇਵਰੇਟ ਹੀ ਆ। ਭਰਾ ਹੀ ਆ ਸਾਰੇ, ਫੇਵਰੇਟ ਕੋਈ ਨਹੀਂ।
ਤੇ ਅੱਛਾ, ਉਹਨਾਂ ਦੇ ਕੋਈ ਵੀ ਪੰਜ ਗਾਣੇ ਦੱਸ।
ਮੈਂ ਗਾ ਨਹੀਂ ਸਕਦਾ ਗੀਤ ਦਾ।
ਨਹੀਂ ਨਹੀਂ, ਅੱਛਾ, ਨਾਮ ਦੱਸ ਦਿਓ ਗਾਣੇ।
ਹਾਂਜੀ, ਪੱਟੀ ਤੋਂ ਪਟਿਆਲਾ, ਗੁੱਚੀ ਗੱਭਰੂ ਹਜੇ ਆਉਣੇ ਆ।
ਓਕੇ, ਠੀਕ ਹੈ।
ਇੱਕ ਲਾਹੌਰ ਹੁਣੀ ਆਇਆ ਜੀ ਤੀਜਾ ਗੀਤ, ਕਰੀਜ਼ ਆਇਆ ਚੌਥਾ ਗੀਤ ਉਹਦਾ, ਇੱਕ ਇੱਕ ਲਾਈਫ ਸਟਾਈਲ, ਆਹੀ ਪੰਜ ਆਇਆ ਹਜੇ ਤੱਕ ਹੀ।
ਅੱਛਾ, ਕੋਈ ਇੱਕ ਗਾਣੇ ਦੀ ਦੋ ਲਾਈਨਾਂ ਸਿਰਫ, ਸਿਰਫ ਦੋ ਲਾਈਨਾਂ।
ਮੈਨੂੰ ਨਹੀਂ ਆਉਂਦਾ ਜੀ ਗਾਉਣਾ ਗੂਣਾ। ਨਾ ਨਾ ਨਹੀਂ, ਧੰਨਵਾਦ ਜੀ।
ਹਾਂਜੀ।
ਸਰ, ਤੁਹਾਡਾ ਫੇਵਰੇਟ ਸਿੰਗਰ ਕਿਹੜਾ?
ਸਿੰਗਰ Sidhu Moosewala ਜੀ।
ਸਿੱਧੂ ਮੂਸੇ। ਉਹਨਾਂ ਦੇ ਕੋਈ ਪੰਜ ਗਾਣੇ, ਗਾਣਿਆਂ ਦੇ ਨਾਮ।
ਗਾਣਿਆਂ ਦੇ ਨਾਮ ਇਹ ਤਾਂ ਤੁਸੀਂ ਮੈਨੂੰ ਹੀ ਫਸਾਤਾ। ਮੂਸ ਡਰੈਲਾ ਜੀ।
ਓਕੇ,
ਤੇ ਨਹੀਂ, ਉੱਦਾਂ ਚਲੋ ਗਾਉਂਦੇ ਗੁੰਦੇ ਰਹੀਦਾ, ਨਾਮ ਟਾਈਟਲ ਨਹੀਂ ਯਾਦ ਰਹਿੰਦੇ ਜੀ।
ਅੱਛਾ, ਕੋਈ ਇੱਕ ਗਾਣਾ ਗਾਣਾ ਸੁਣਾ ਦਿਓ।
ਨਹੀਂ, ਆਵਾਜ਼ ਨਹੀਂ ਵਧੀਆ ਹੈਗੀ।
ਬਿਲਕੁਲ ਵੀ ਨਹੀਂ? ਅੱਛਾ, ਨਾਮ ਟਰਾਈ ਤਾਂ ਕਰੋ ਪੰਜ।
ਨਹੀਂ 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 ਨਹੀਂ, ਰਹਿਣ ਦਿਓ।
ਅੱਛਾ ਸਰ, ਤੁਹਾਡਾ ਕੋਈ ਫੇਵਰੇਟ ਸਿੰਗਰ ਹੈਗਾ?
ਬੱਬੂ ਮਾਨ।
ਬੱਬੂ ਮਾਨ, ਉਹਨਾਂ ਦੇ ਪੰਜ ਗਾਣੇ।
ਸਾਨੂੰ ਕੋਈ ਨਹੀਂ ਆਉਂਦਾ, ਅਸੀਂ ਸੁਣ ਹੀ ਲਈਦਾ, ਯਾਦ ਨਹੀਂ ਰੱਖੀਦਾ। ਹੁਣ ਸੱਤਰ ਈਅਰ ਹੋ ਗਏ ਨਾ, ਉਹ ਗੱਲਾਂ ਨਹੀਂ ਯਾਦ ਰੱਖੀ।
ਅੱਛਾ ਅੱਛਾ ਸਰ, ਤੁਹਾਡਾ ਕੋਈ ਫੇਵਰੇਟ ਸਿੰਗਰ?
ਮਨਕੀਰਤ ਔਲਖ।
ਉਹਨਾਂ ਦੇ ਪੰਜ ਗਾਣੇ।
ਨਾਮ ਦੱਸਣੇ ਆ?
ਹਾਂਜੀ, ਨਾਮ।
ਨਾਮ ਇੱਕ ਤਾਂ ਕੋਕਾ ਹੋ ਗਿਆ ਜੀ।
ਓਕੇ,
ਵੇਰ ਉਹਦਾ ਰਫਲਾਂ, ਏਟ ਰਫਲਾਂ, ਟੂ ਰਫਲਾਂ, ਇੱਕ ਹੋਰ ਰਹਿ ਗਿਆ, ਇੱਕ ਹੋਰ ਬਦਮਾਸ਼ੀ।
ਇੱਕ ਕੋਈ ਫੇਵਰੇਟ ਹੈਗਾ, ਸਭ ਤੋਂ ਜ਼ਿਆਦਾ ਫੇਵਰੇਟ?
ਸਭ ਤੋਂ ਗੱਲਾਂ ਮਿੱਠੀਆਂ ਦੀ ਪੱਟੀ ਹੋਈ ਉਹ।
ਸੁਣਾਉਣਾ ਚਾਹੋਗੇ?
ਨਹੀਂ।
ਸਿਰਫ ਦੋ ਲਾਈਨਾਂ, ਜ਼ਿਆਦਾ ਨਹੀਂ।
ਨਹੀਂ ਨਹੀਂ, ਆ ਮੇਰਾ ਵੱਡਾ ਭਾਈ।
ਅੱਛਾ ਸਰ, ਤੁਹਾਡਾ ਕੋਈ ਫੇਵਰੇਟ ਸਿੰਗਰ ਹੈਗਾ?
ਮੈਡਮ, ਮਨਕੀਰਤ ਹੀ ਹੈ ਜੀ।
ਅੱਛਾ, ਉਹਨਾਂ ਦੇ ਪੰਜ ਗਾਣਿਆਂ ਦੇ ਨਾਮ?
ਬਸ ਸੇਮ ਹੀ ਲਾ ਲਓ, ਬਸ ਹੁਣ ਦੱਸਤੇ ਤੁਹਾਨੂੰ।
ਅੱਛਾ, ਕੋਈ ਤੁਹਾਡਾ ਕੋਈ ਖੁਦ ਦਾ ਹੋਵੇ ਨਾ ਕਿ ਪਰਸਨਲ ਫੇਵਰੇਟ?
ਹਾਂ, Song ਕੋਕਾ ਹੀ ਹੈ ਜੀ।
ਸਰ, ਤੁਹਾਡਾ ਫੇਵਰੇਟ ਸਿੰਗਰ ਕਿਹੜਾ ਹੈ?
ਦਿਲਜੀਤ ਦੋਸਾਂਝ।
ਅੱਛਾ, ਉਹਨਾਂ ਦੇ ਪੰਜ ਗਾਣਿਆਂ ਦੇ ਨਾਮ ਦੱਸ ਸਕਦੇ ਹੋ?
ਓਏ, ਦੱਸ ਦੇ।
ਪੰਜ ਗਾਣਿਆਂ ਦੇ ਨਾਮ ਨਹੀਂ, ਇੱਦਾਂ ਹੁਣ ਇੱਕੋ ਦਮ ਯਾਦ ਨਹੀਂ ਰਹਿਣਾ।
ਆ ਜਾ, ਆ ਜਾ, ਕੋਈ ਗੱਲ ਨੀ।
ਅੱਛਾ, ਕੋਈ ਫੇਵਰੇਟ ਗਾਣਾ ਹੈਗਾ?
ਫਰਾਰ।
ਫਰਾਰ।
ਉਹ ਵੀ ਤੁਸੀਂ ਦੱਸ ਰਹੇ ਹੋ?
ਉਹ ਤਾਂ ਜਿਵੇਂ ਹੁਣ ਇਕੱਠੇ ਖੜੇ ਆ, ਦੱਸ ਦਿਆਂਗੇ।
ਅੱਛਾ, ਦੋ ਗਾ- ਅ, ਦੋ ਲਾਈਨਾਂ ਸੁਣਾਉਣਾ ਚਾਹੋਗੇ?
ਸੁਣਾ ਦੇ ਹੁਣ, ਮੈਨੂੰ ਤਾਂ ਪਤਾ ਹੀ ਨਹੀਂ ਕਿਹੜਾ ਫਰਾਰ ਦਾ ਗਾਣਾ।
ਮੈਂ ਤੂੰ ਆਪਣਾ ਆਪ ਤੂੰ ਆਪ ਗਿਆ, ਸੁਣਾ ਹੁਣ ਕੋਈ ਵੀ ਲਾਈਨ।
ਅੱਛਾ ਸਰ, ਤੁਹਾਡਾ ਫੇਵਰੇਟ ਸਿੰਗਰ?
ਨਹੀਂ, ਮੇਰਾ ਕੋਈ ਫੇਵਰੇਟ
ਮੇਰਾ ਫੇਵਰੇਟ ਵੈਸੇ ਇੱਦਾਂ ਦਾ ਕੋਈ ਨਹੀਂ, ਉੱਦਾਂ ਮੈਂ ਕਹਿ ਤਾ ਦਿਲਜੀਤ ਦੋਸਾਂਝ, ਜਾਣੀ ਜਿਵੇਂ ਸਾਰੇ ਜਾਣੀ ਜਿਹਦਾ ਗਾਣਾ ਵਧੀਆ ਲੱਗਦਾ ਆਪਾਂ ਸੁਣ ਲਈਦਾ।
ਅੱਛਾ, ਕੋਈ ਵੈਸੇ ਕੋਈ ਸਭ ਤੋਂ ਜ਼ਿਆਦਾ ਫੇਵਰੇਟ ਹੋਵੇ?
ਇਹਦੇ Sidhu Moosewala.
ਸਾਨੂੰ ਅੱਜ ਲੋਕਾਂ ਦੇ ਨਾਲ ਗੱਲਬਾਤ ਕਰਕੇ ਤਾਂ ਬਹੁਤ ਮਜ਼ਾ ਆਇਆ, ਕਿਉਂਕਿ ਕਈਆਂ ਨੇ ਤਾਂ ਬਹੁਤ ਫਨੀ ਆਨਸਰ ਦਿੱਤੇ ਆ ਤੇ ਕਈਆਂ ਨੇ ਸਹੀ ਜਵਾਬ ਵੀ ਦਿੱਤੇ ਆ। ਪਰ ਜੇਕਰ ਤੁਸੀਂ ਵੀ ਇੱਦਾਂ ਦੀ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਬਣੇ ਰਹੋ ਲੁਧਿਆਣਾ ਟਾਈਮਸ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਬਲਵਿੰਦਰ ਦੇ ਨਾਲ।